17 ਕਿੱਲੋ ਕੋਈ ਮਰਜ਼ੀ ਆਪਣੇ ਘਰੇ ਦੋ ਡੰਗ ਚੋ ਲੇ, ਤਿੰਨ ਡੰਗ ਚੋ ਲੇ।
ਹਾਂ।
16-17 ਕਿੱਲੋ ਦੁੱਧ ਤਿਆਰ ਆ ਬੱਚੀ।
ਠੀਕ ਆ ਜੀ। ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਹੈ। ਅੱਜ ਦੀ ਵੀਡੀਓ ਦੋਸਤੋ ਪਿੰਡ ਜੋਧਪੁਰ ਪਾਖਰ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਆ ਗਈ ਬਾਈ ਹੋਰਾਂ ਨੂੰ ਮੌੜ ਮੰਡੀ। ਬਾਈ ਨੇ ਦੋਸਤੋ ਪਹਿਲਾ ਸੂਆ ਆਹ ਵੱਛੀ ਸੇਲ ਕਰਨੀ ਆ। ਕਿੰਨੇ ਕੁ ਦਿਨਾਂ ਦੀ ਸੂਈ ਆ ਤੇ ਹੁਣ ਕਿੰਨਾ ਕੁ ਇਹਦੇ ਥੱਲੇ ਬਾਈ ਦੁੱਧ ਤਿਆਰ ਆ ਤੇ ਕੀ ਮੁੱਲ ਆ, ਸਾਰਾ ਆਪਾਂ ਵੀਡੀਓ ਦੇ ਵਿੱਚ ਡਿਟੇਲ ਮਾਲਕ ਤੋਂ ਲੈ ਲਾਂਗੇ। ਵੀਡੀਓ ਦੀ ਤਰੀਕ ਨੋਟ ਕਰ ਲਓ ਦੋਸਤੋ, 11 ਤਰੀਕ 8ਵਾਂ ਮਹੀਨਾ ਤੇ 2025 ਦੀ। ਨਾਮ ਬਾਈ ਦਾ ਜਸਪ੍ਰੀਤ। ਆ ਜਾਓ ਆਪਾਂ ਬਾਈ ਨਾਲ ਕਰਦੇ ਆਂ ਗੱਲਬਾਤ। ਆ ਜਾ ਬਾਈ ਜਸਪ੍ਰੀਤ, ਵੀਡੀਓ ਦੇ ਸਾਹਮਣੇ ਹੀ ਆ ਜਾ। ਹੋਰ ਜਸਪ੍ਰੀਤ, ਕੀ ਹਾਲ ਆ ਬਾਈ?
ਵਧੀਆ ਬਾਈ।
ਪਹਿਲਾਂ ਬਾਈ ਜੀ ਆਪਣਾ ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਬਾਈ ਮੇਰਾ 98144 87286।
ਠੀਕ ਆ। ਜਸਪ੍ਰੀਤ ਬਾਈ, ਕਿੰਨੇ ਕੁ ਦਿਨ ਹੋ ਗਏ ਵੱਛੀ ਸੂਈ ਨੂੰ?
ਇਹਨੂੰ ਬਾਈ ਛੇਵਾਂ ਸੱਤਵਾਂ ਦਿਨ ਆ ਸੂਈ ਨੂੰ।
ਛੇਵਾਂ ਸੱਤਵਾਂ ਦਿਨ?
ਹਾਂ।
ਠੀਕ ਆ। ਤੇ ਬਾਈ ਕਿੰਨਾ ਦੁੱਧ ਤਿਆਰ ਆ, ਸਹੀ ਆ ਦੱਸੀ ਵੀਰ ਬਣੇ।
ਸਹੀ ਦੁੱਧ ਬਾਈ 16-17 ਕਿੱਲੋ, ਕੋਈ ਮਰਜ਼ੀ ਆਪਣੇ ਘਰੇ ਦੋ ਡੰਗ ਚੋ ਲੇ, ਤਿੰਨ ਡੰਗ ਚੋ ਲੇ।
ਹਾਂ।
16-17 ਕਿੱਲੋ ਦੁੱਧ ਤਿਆਰ ਆ ਬੱਚੀ ਥੱਲੇ।
ਠੀਕ ਆ। ਹੁਣ ਦੋਸਤੋ ਆਥਣ ਦਾ ਟਾਈਮ ਆ ਤਕਰੀਬਨ 5:30 ਦਾ, ਧਾਰਾਂ ਦਾ ਟਾਈਮ ਆ ਤੇ ਪੂਰੀ ਜੋਸ਼ ਚ ਆ ਹੁਣ ਵਹਿੜ। ਦੇਖੋ ਚੋਣ ਵਾਲੀ ਆ, ਬਾਈ ਕਹਿੰਦਾ ਬਾਲਟੀ ਧਰ ਲੈ ਕੋਈ ਮਰਜੀ, ਜਦੋਂ ਮਰਜੀ ਆ ਜੇ, ਇਹ ਗੱਲ ਨਹੀਂ ਬਾਈ। 7-8 ਕਿੱਲੋ ਇੱਕ ਡੰਗ ਦਾ ਹਨਾ?
ਹਾਂ ਬਾਈ, 8 ਕਿੱਲੋ ਡੰਗ ਦਾ।
8 ਕਿੱਲੋ ਡੰਗ ਦਾ ਦੁੱਧ ਆ ਵੀ 16 ਕਿੱਲੋ ਹੁਣ ਖੁੱਲਾ ਦੁੱਧ ਤਿਆਰ ਆ। ਤੇ ਬੱਚਾ ਬਾਈ ਇਹਦੇ ਪਿੱਛੇ ਵੱਛੀ ਹੈਗੀ?
ਇਹਦੇ ਮਗਰ ਬਾਈ ਵੱਛੀ ਆ। ਇਹ ਆਪਾਂ ਨੂੰ ਲਕਸ਼ਮੀ ਡੇਅਰੀ ਫਾਰਮ ਵਾਲੇ ਬੁਲਟ ਸਾਹਣ ਦੀ ਦੱਸਿਆ ਉਹਨਾਂ ਨੇ।
ਬੁਲਟ ਬੁੱਲ ਦੀ?
ਹਾਂ।
ਠੀਕ ਆ, ਬੁਲਟ ਦੀ ਦੋਸਤੋ ਵੱਛੀ ਆ। ਆਪ ਇਹਦਾ ਆਪਾਂ ਨੂੰ ਵਹਿੜ ਦਾ ਪਤਾ ਨਹੀਂ ਹਨਾ?
ਆਪ ਬਈ ਇਹਦਾ ਨਹੀਂ ਪਤਾਗਾ।
ਠੀਕ ਆ, ਜਾਤ ਪੱਖੋਂ ਚੰਗੀ ਆ ਦੋਸਤੋ, ਵਧੀਆ ਸਰੀਰ ਦੀ, ਜੋਸ਼ ਜੇ ਵਾਲਾ ਸਰੀਰ ਆ। ਇੱਧਰ ਨੂੰ ਤੋਰ ਲਾ ਜਸਪ੍ਰੀਤ ਬਾਈ, ਤੋਰ ਕੇ ਦੋਸਤੋ ਤੁਹਾਨੂੰ ਮੈਂ ਵਹਿੜ ਦਿਖਾ ਦਿੰਨਾ, ਟਿਕਾ ਜੇ ਨਾ ਤੋਰ ਲਈ। ਆਹ ਦੇਖੋ ਬਾਈ, ਸਰੀਰ ਸੋਹਣਾ, ਮੂੰਹ ਮੱਥਾ ਦੇਖ ਲਓ ਬਾਈ, ਆਹ ਦੇਖੋ। ਬਾਕੀ ਜੋਸ਼ ਜੇ ਵਾਲਾ ਲੇਵਾ ਹੈਗਾ ਪੂਰਾ ਸੋਹਣਾ। ਧਾਰ ਦਾ ਟਾਈਮ ਆ, ਫਲਾਕੇ ਤੇ ਵੀ ਆ ਪਸ਼ੂ। ਤੇ ਬਾਕੀ ਬਾਈ ਕਹਿੰਦਾ ਕੋਈ ਚੱਕਰ ਨਹੀਂ, ਦੋ ਟਾਈਮ ਚਾਰ ਟਾਈਮ ਜਿਹੜੇ ਭਰਾ ਦੇ ਨਾਲ ਸੌਦਾ ਹੁੰਦਾ, ਜਿੰਨੇ ਟਾਈਮ ਮਰਜ਼ੀ ਆਪਣੇ ਕੋਲੇ ਦੁੱਧ ਚੋ ਲੇ, ਜਿੰਨਾ ਕਹਿਤਾ ਓਨਾ ਪਾਊਗੀ, ਇਹ ਗੱਲ ਨਹੀਂ ਵੀਰੇ। ਆਹ ਦੇਖੋ ਬਾਈ, ਬਾਕੀ ਮੈਂ ਤੁਹਾਨੂੰ ਕੋਲੇ ਜਾ ਕੇ ਦੋਵੇਂ ਸਾਈਡਾਂ ਤੋਂ ਦਿਖਾ ਦਿੰਨਾ। ਵਧੀਆ ਸੋਹਣੇ ਥਣ ਆ ਦੋਸਤੋ ਵੱਛੀ ਦੇ, ਜਮਾ ਐਨ ਜਿਹੜੇ ਹੱਥੀਂ ਚਵਾਈ ਵਾਲੇ ਹੁੰਦੇ ਆ। ਇੱਕ ਤਾਂ ਹੁੰਦੇ ਆ HF ਦੇ ਵੀਰੇ ਮਸ਼ੀਨਾਂ ਨਾਲ ਲੋਟ ਆਉਂਦੇ ਆ, ਤੇ ਕਿਵੇਂ ਮਰਜ਼ੀ ਹੱਥੀਂ। ਆ ਦੇਖੋ ਬਾਈ, ਪੂਰੇ ਚੰਗੇ ਥਣ ਲੱਗੇ ਆ। ਮੁੱਲ ਆ ਜਿਹੜਾ ਬਾਈ ਤੋਂ ਕਨਫਰਮ ਕਰ ਲੈਨੇ ਆ। ਪਿੱਛੇ ਜਿਹੜਾ ਬੱਚਾ ਹੈਗਾ, ਵੱਛੀ ਆ ਦੇਖੋ HF ਦੀ, ਬੁਲਟ ਬੁੱਲ ਦੀ, ਲਕਸ਼ਮੀ ਡੇਅਰੀ ਫਾਰਮ ਵਾਲੇ ਦੀ ਬਾਈ ਕਹਿੰਦਾ। ਜਸਪ੍ਰੀਤ ਬਾਈ, ਭਾਅ ਕੀ ਕਰਦਾ ਜਾਇਜ਼ ਜਾ?
ਬਾਈ ਬਸ ਮੁੱਲ ਇਹਦਾ ਜਾਇਜ਼ ਜਿਹਾ ਕਰਾਂਗੇ।
ਹਾਂ।
75,000 ਰੁਪਏ ਰੇਟ ਕਰਦੇ ਆ ਬਾਈ, ਉਹ ਚੋਂ ਬਸ ਮਾਣ ਤਾਣ ਹੋਊਗਾ।
75,000?
ਹਾਂ।
ਠੀਕ ਹੈ, 75,000 ਦੋਸਤੋ ਬਾਈ ਨੇ ਮੁੱਲ ਕਰਿਆ।
ਹਜੇ ਬਾਈ ਛੇਵਾਂ ਦਿਨ ਹੀ ਆ। ਦੁੱਧ ਵੱਛੀ 22-23 ਕਿੱਲੋ ਖੁੱਲਾ ਦੇਊਗੀ, ਬਾਕੀ ਜਾਤ ਕੁਆਲਿਟੀ ਬਾਕੀ ਦੀਂਦੀ ਆ, ਕੱਦ ਕਾਠ ਦੀ ਪੂਰੀ ਬਹੁਤ ਸੋਹਣੀ ਆ ਬਾਈ।
ਹਾਂ। ਆਹ ਦੇਖ ਲਓ ਵੀਰੇ, ਬਾਈ ਕਹਿੰਦਾ 20 ਤੋਂ ਪਾਰ ਪਾਰ ਦੁੱਧ ਕੱਢ ਸਕਦੀ ਹੈ, ਚੰਗੀ ਸੰਭਾਲ ਚ ਬਾਗੀ ਕਿਸੇ ਕੋਲੇ। ਮੁੱਲ ਦੋਸਤੋ 75 ਆ, ਇਹਦੇ ਚੋਂ ਬਾਈ ਕਹਿੰਦਾ ਜਾਇਜ਼ ਜਿਹਾ ਮਾਰਜਨ ਰੱਖਾਂਗੇ ਮਾੜਾ ਮੋਟਾ। ਤੇ ਬਾਹਲਾ
ਬਾਕੀ ਬਈ ਸੀਲ ਠੰਡੀ ਆ, ਦੋਨੇ ਪਾਸੇ ਬਹਿ ਕੇ ਚੋ ਸਕਦਾ ਬੰਦਾ।
ਅੱਛਾ, ਭਰਾ ਨੇ ਖਰੀਦਣੀ ਨਾ, ਕੋਲੇ ਆ ਜਾਓ ਬੇਫਿਕਰ ਹੋ ਕੇ, ਜਿੰਨੇ ਟਾਈਮ ਹਾਂ ਠੀਕ ਹੈ, ਜਿੰਨੇ ਟਾਈਮ ਮਰਜ਼ੀ ਬਾਈ ਕਹਿੰਦਾ ਚੋ ਲਿਓ।
ਆਏ ਨਹੀਂ। ਹਾਂ ਬਈ, ਤਸੱਲੀ ਕਰਕੇ ਲੈ ਕੇ ਜਾਵੇ, ਅਗਲੇ ਨੇ ਰੁਪਈਏ ਲਾਉਣੇ ਆ, ਆਪਾਂ ਨੇ ਕਹਿੰਦੇ ਕੋਈ ਉਹ ਨਹੀਂ। ਹਾਂ।
ਵੀਡੀਓ ਦੇਖਣ ਲਈ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ।